ਸਰ, ਸਾਹਮਣੇ। ਸਰ, ਸਾਹਮਣੇ।
ਸ਼ੀਸ਼ ਤੇ ਮਾਤਾ ਨੈਣਾ ਦੇਵੀ ਦੇ ਆਸ਼ੀਰਵਾਦ ਨਾਲ ਮੈਂ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵਜੋਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਤੋਂ ਕਾਗਜ਼ ਦਾਖਲ ਕੀਤੇ ਹੈ ਔਰ ਮੈਂ ਬੜਾ ਧੰਨਵਾਦੀ ਹਾਂ ਕਿ ਆਦਰਨੀय ਸ਼੍ਰੀ ਗਜੇਂਦਰ ਸ਼ੇਖਾਵਤ ਜੀ ਵਿਸ਼ੇਸ਼ ਰੂਪ ਦੇ ਨਾਲ ਇਸ ਮੌਕੇ ਤੇ ਮੈਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸਾਡੇ ਲੋਕ ਸਭਾ ਦੇ ਪ੍ਰਭਾਰੀ ਕੇਵਲ ਸਿੰਘ ਢਿੱਲੋਂ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਸੰਜੀਵ ਜੀ, ਅਜੇ ਵੀਰ ਜੀ, ਸਭ ਲੋਕ ਆਏ ਨੇ। ਸੋ ਪਰਮਪਿਤਾ ਪਰਮਾਤਮਾ ਦਾ ਬਹੁਤ ਆਸ਼ੀਰਵਾਦ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਨਾਲ ਨਰਿੰਦਰ ਮੋਦੀ ਜੀ ਦੀ ਲਹਿਰ ਚੱਲ ਰਹੀ ਹੈ, ਪੰਜਾਬ 'ਚ ਉਹ ਲਹਿਰ ਉਸ ਤੋਂ ਵੀ ਜ਼ਿਆਦਾ ਮਜ਼ਬੂਤ ਹੈ ਔਰ ਪੰਜਾਬ ਇਸ ਵਾਰ ਇਤਿਹਾਸ ਸਿਰਜਣ ਵੱਲ ਅੱਗੇ ਵਧ ਰਿਹਾ ਹੈ।
ਮੋਬਾਈਲ ਆ ਰਿਹਾ ਮੋਬਾਈਲ। ਥੋੜਾ ਥੋੜਾ ਉੱਪਰ ਚੱਕ, ਉੱਪਰ ਚੱਕ ਲੈਣ ਸਰ।
ਪੰਜਾਬ ਦੇ ਲੋਕ ਜੋ ਅਕਾਲੀਆਂ, ਕਾਂਗਰਸੀਆਂ ਔਰ ਇਹ ਝਾੜੂ ਵਾਲੇ ਝੂਠੇ ਇਨਕਲਾਬੀਆਂ ਤੋਂ ਤਰਸਤ ਸੀ, ਉਹਨਾਂ ਨੇ ਮਨ ਬਣਾ ਲਿਆ ਹੈ ਕਿ ਇਸ ਵਾਰ ਪੰਜਾਬ 'ਚ ਕਮਲ ਖਿਲਣਾ ਹੈ ਔਰ ਤੁਸੀਂ ਦੇਖੋਗੇ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੂਰੇ ਪੰਜਾਬ 'ਚ ਵੀ ਔਰ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਕਮਲ ਖਿਲੇਗਾ।
ਗੁਰੂ ਸਾਹਿਬ, ਤੁਸੀਂ ਹਿੱਲਦੇ, ਮੈਂ ਵੀ ਹਿੱਲਦਾ।
ਵਿਰੋਧ ਵੀ ਹੋ ਰਿਹਾ ਕਿਸਾਨਾਂ ਵੱਲੋਂ ਲਗਾਤਾਰ ਥਾਂ ਥਾਂ ਦੇ ਉੱਤੇ, ਕਿੱਦਾਂ ਚੱਲੂਗੀ ਮੁਹਿੰਮ ਫਿਰ?
ਕਿਸਾਨਾਂ ਦਾ ਕਿਸਾਨਾਂ ਕਿਸਾਨਾਂ ਦਾ ਸਾਨੂੰ ਬਹੁਤ ਸਮਰਥਨ ਮਿਲ ਰਿਹਾ। ਮੈਂ ਜਿੱਥੇ ਵੀ ਜਾ ਰਿਹਾ, ਕਿਸਾਨ ਵੀ ਮੇਰੀ ਗੱਲ ਸੁਣ ਵੀ ਰਹੇ ਆ, ਸਮਝ ਵੀ ਰਹੇ ਆ, ਸਮਰਥਨ ਵੀ ਦੇ ਰਹੇ ਆ ਔਰ ਪੂਰਾ ਆਸ਼ੀਰਵਾਦ ਹੈ। ਪਿੰਡਾਂ 'ਚ ਸਾਡੀ ਕੈਂਪੇਨ ਬਹੁਤ ਅੱਛੀ ਹੈ।
ਮੇਰਾ ਮੋਬਾਈਲ ਆ ਰਿਹਾ।
ਕੁਝ ਜਥੇਬੰਦੀਆਂ ਦੇ ਕਾਰਕੁਨ ਵਿਰੋਧ ਕਰ ਰਹੇ ਆ, ਸਭ ਨੂੰ ਲੋਕਤੰਤਰ 'ਚ ਵਿਰੋਧ ਕਰਨ ਦਾ ਅਧਿਕਾਰ ਹੈ।
ਅੱਛਾ ਸੁਭਾਸ਼ ਜੀ, ਮੁੱਦੇ ਕਿਹੜੇ ਕਿਹੜੇ ਨੇ ਜਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਲੋਕ ਸਭਾ ਦੇ ਮੈਦਾਨ 'ਚ ਉਤਰੇ?
ਨਰਿੰਦਰ ਮੋਦੀ ਜੀ ਦੀ ਲੋਕਪ੍ਰਿਯਤਾ, ਉਹਨਾਂ ਦੇ ਜਨ ਕਲਿਆਣ ਦੇ ਕੰਮ, ਪੰਜਾਬ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਕੀਤੇ ਉਹਨਾਂ ਦੇ ਉਪਰਾਲੇ, ਭਗਵੰਤ ਮਾਨ ਸਰਕਾਰ ਦੀ ਪੰਜਾਬ ਨਾਲ ਠੱਗੀ, ਧੋਖਾਧੜੀ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਮੁੱਦੇ ਨੇ, ਚਾਹੇ ਮੋਹਾਲੀ ਏਅਰਪੋਰਟ ਤੋਂ ਫਲਾਈਟ ਚਲਾਉਣ ਦੀ ਗੱਲ ਹੈ, ਇੱਥੇ ਕੋਈ ਵੱਡੀ ਇੰਡਸਟਰੀ ਲੈ ਕੇ ਆਉਣ ਦੀ ਗੱਲ ਹੈ, ਡਰੱਗਸ ਔਰ ਰੇਤ ਮਾਫੀਆ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਖਤਮ ਕਰਨ ਦੀ ਗੱਲ ਹੈ, ਇਸ ਇਤਿਹਾਸਿਕ ਖਾਲਸੇ ਦੀ ਧਰਤੀ ਨੂੰ ਟੂਰਿਜ਼ਮ ਦਾ ਵੱਡਾ ਸੈਂਟਰ ਬਣਾਉਣ ਦੀ ਗੱਲ ਹੈ, ਇਨਫਰਾਸਟ੍ਰਕਚਰ ਦੇ ਵਿਕਾਸ ਦੀ ਗੱਲ ਹੈ, ਮੋਹਾਲੀ ਦਾ ਜਿਹੜਾ I T ਦਾ ਸਾਡਾ ਹੱਬ ਹੈ ਉਹਨੂੰ ਬੈਂਗਲੁਰੂ, ਹੈਦਰਾਬਾਦ ਵਾਂਗੂ ਵਿਕਸਿਤ ਕਰਨ ਦੀ ਗੱਲ ਹੈ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਨਤਾ ਜਾ ਰਿਹਾ ਔਰ ਭਰਪੂਰ ਆਸ਼ੀਰਵਾਦ ਜਨਤਾ ਦਾ।
ਇਹੀ
ਅੱਛਾ ਮੋਦੀ
ਸੁਭਾਸ਼ ਜੀ, ਸੁਭਾਸ਼ ਜੀ, ਕਹਿ ਦੱਸਿਓ ਵੀ ਚਾਰ ਚਾਰ ਪਾਰਟੀਆਂ ਇਲੈਕਸ਼ਨ ਲੜ ਰਹੀਆਂ।
ਇਹੀ ਮੁੱਦੇ ਲੈ ਕੇ।
ਅੱਛਾ, ਪ੍ਰਧਾਨ ਮੰਤਰੀ ਮੋਦੀ ਆ ਰਹੇ ਨੇ ਪੰਜਾਬ ਦੇ ਵਿੱਚ, ਜਾਂ ਜੇ ਖਾਸ ਗੱਲ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਤਾਂ ਪ੍ਰਚਾਰ ਕਰਨ ਲਈ ਆ ਰਹੇ ਨੇ ਤੁਹਾਡਾ?
ਪੰਜਾਬ 'ਚ ਤਾਂ ਨਿਸ਼ਚਿਤ ਰੂਪ ਲਈ ਮੋਦੀ ਸਾਹਿਬ ਆਉਣਗੇ ਔਰ ਸਾਰੀਆਂ ਲੋਕ ਸਭਾ 'ਚ ਪ੍ਰਚਾਰ ਕਰਨਗੇ। ਦੋ ਦੋ ਤਿੰਨ ਤਿੰਨ ਲੋਕ ਸਭਾ ਦੀ ਮਿਲਾ ਕੇ ਉਹਨਾਂ ਦੀ ਇੱਕ ਰੈਲੀ ਹੋਏਗੀ। ਸਾਰੇ ਨੇਤਾ, ਤੁਸੀਂ ਸਟਾਰ ਪ੍ਰਚਾਰਕਾਂ ਦੀ ਸੂਚੀ ਦੇਖ ਹੀ ਲਈ ਹੈ, ਆਦਰਨੀय ਅਮਿਤ ਸ਼ਾਹ ਜੀ, ਆਦਰਨੀय ਨੱਡਾ ਜੀ, ਆਦਰਨੀय ਗਜੇਂਦਰ ਸਿੰਘ ਸ਼ੇਖਾਵਤ ਜੀ, ਨਿਤਿਨ ਗਡਕਰੀ ਜੀ, ਸਭ ਬੜੇ ਨੇਤਾ ਪੰਜਾਬ 'ਚ ਪ੍ਰਚਾਰ ਕਰਨਗੇ।
अच्छा, पर पार्टी पार्टी इकजुट है भी डेढ़ सौ के पार नहीं जाएगी बीजेपी, आप चार सौ के पार की बातें कर रहे हैं।
देखिए, राहुल गांधी जी को उनकी खुद की पार्टी में उनके कही हुई बातों के लिए कितने लोग गंभीरता से लेते हैं, प्रश्न ये है। न तो उनकी पार्टी में, न पार्टी के बाहर और न देश में कोई भी उनकी बात को, उनके कहे हुए वक्तव्य को, उनके कहे हुए कथन को गंभीरता से लेता है। ये उनकी खिसियाहट और खुजलाहट है। वो खुद वायनाड से भाग करके और रायबरेली तक पहुंचे हैं और अभी रायबरेली से भाग करके आगे कहाँ तक जाएंगे, ये देखने का विषय है।
ਨਹੀਂ ਸਰ, ਯੂਪੀ ਵਿੱਚ।